ਡਟੇ ਹੋਏ ਆ, ਲੰਗਰ ਪਾਣੀ ਵੀ ਲਾਏ ਨਾਲ ਤੇ ਕੋਈ ਮੁਸ਼- ਮੁਸ਼ਕਲ ਨਹੀਂ ਹੈ ਲੋਕਾਂ ਨੂੰ ਆਉਣ ਦੇਣ ਦਾ ਇੱਧਰ। ਪਿਛਲੀ ਵਾਰ ਵੀ ਸਾਰੀਆਂ ਸਹੂਲਤਾਂ ਪੂਰੀਆਂ ਕੀਤੀਆਂ ਸੀ। ਇਸ ਬੰਨੇ ਦਰਿਆ ਵਾਲੇ ਬੰਨੇ ਪਿਛਲਾ ਘੜਮਾ ਦੇ ਬਹੁਤ ਜ਼ਿਆਦਾ ਪੈੜੀਆਂ ਜਿਹੜੇ ਪੰਜਾਹ ਕਿੱਲਿਆਂ ਦੇ ਸ- ਕਰੀਬ ਖਰਾਬ ਹੋਈਆਂ ਸੀ ਤੇ ਫਿਰ ਇਹ ਸਭਰਾਵਾਂ ਵਾਲਿਆਂ ਵਿਚਾਰਿਆਂ ਨੇ ਬਹੁਤ ਮਦਦ ਕੀਤੀ, ਨਾਲ ਟਰੈਕਟਰ ਵੱਡੇ ਫੋਰ ਬਾਈ ਫੋਰ ਲਿਆ ਲਿਆ ਕੇ ਤੇ ਉਹ ਰੇਤਾ ਜਿਹੜੀ ਸੀ ਉਹ ਪਾਸੇ ਕਰਕੇ ਤੇ ਉਹਨੇ ਕਣਕ ਬਚਾਈ। ਇੱਧਰ ਤੇ ਬਹੁਤ ਜ਼ਿਆਦਾ ਸੀ ਇਸ ਪਾਸੇ ਤੇ, ਤੇ ਜਿਹੜਾ ਹੁਣ ਬਾਊਪੁਰ ਵਾਲਾ ਉੱਥੇ ਤੇ ਪੰਦਰਾਂ ਸੋਲਾਂ ਪਿੰਡ ਹੀ ਆ ਜਿਹੜੇ ਜੇ ਉਧਰ ਵੀ ਪੰਦਰਾਂ ਸੋਲਾਂ ਪਿੰਡ ਦੇ ਕਰੀਬ ਮਤਲਬ ਬਹੁਤ ਜ਼ਿਆਦਾ ਮਾਲ ਡੰਗਰ ਦਾ ਦੁਖੀ ਹੋਏ ਪਏ ਆ।
ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਰਾ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ। ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜਿਹੜੀ ਆ ਉਹ ਵਿਖਾ ਦਿੱਤੀ ਜਾਵੇ ਕਿ ਲਗਾਤਾਰ ਪਹਾੜਾਂ 'ਚ ਹੋ ਰਹੀ ਬਰਸਾਤ ਦੇ ਕਾਰਨ ਲਗਾਤਾਰ ਪਾਣੀ ਦਾ ਪੱਧਰ ਵੀ ਵਧਿਆ। ਪਾਣੀ ਦਾ ਪੱਧਰ ਵਧਣ ਦੇ ਕਾਰਨ ਕਿਸਾਨਾਂ ਦੀ ਜਿਹੜੀ ਹਜ਼ਾਰਾਂ ਏਕੜ ਫਸਲ ਤਬਾਹ ਹੋਈ ਹੈ ਤੇ ਜਿਸ ਦੇ ਨਾਲ ਨਾਲ ਘਰ ਵੀ ਡੁੱਬੇ ਨੇ, ਫਸਲਾਂ ਤੇ ਡੁੱਬੀਆਂ ਹੀ ਨੇ, ਘਰ ਵੀ ਡੁੱਬੇ ਨੇ। ਦਰਿਆ ਦੇ ਵਿੱਚ ਜਿਨ੍ਹਾਂ ਦੇ ਘਰ ਸੀ, ਫਸਲਾਂ ਸੀ, ਸਾਰੀਆਂ ਜਿਹੜੀਆਂ ਤਬਾਹ ਹੋਈਆਂ ਨੇ। ਉੱਥੇ ਹੀ ਇੱਥੇ ਸਭਰਾ ਪਿੰਡ ਦੇ ਵਿੱਚ ਬੰਨ ਦੀ ਸੇਵਾ ਚੱਲ ਰਹੀ, ਉਹ ਵੀ ਤਸਵੀਰਾਂ ਤੁਸੀਂ ਜਿਹੜੀਆਂ ਉਹ ਆਪਣੀ ਸਕਰੀਨ ਤੇ ਵੇਖ ਰਹੇ ਹੋਵੋਗੇ। ਤੇ ਲਗਾਤਾਰ ਨਿਰੰਤਰ ਸੇਵਾਵਾਂ ਜਿਹੜੀਆਂ ਸੰਪਰਦਾਇ ਕਾਰ ਸੇਵਾ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਇਹ ਤਸਵੀਰ ਜਿਹੜੀ ਅਸੀਂ ਤੁਹਾਡੇ ਨਾਲ ਸਭਰਾ ਪਿੰਡ ਤੋਂ ਸਾਂਝੀ ਕਰ ਰਹੇ ਹਾਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਲੰਗਰ ਲਗਾਏ ਜਾ ਰਹੇ ਨੇ ਸੰਗਤ ਦੇ ਵਾਸਤੇ। ਨੇੜਲੇ ਪਿੰਡਾਂ ਨੂੰ ਕਾਫੀ ਨੁਕਸਾਨ ਜਿਹੜਾ ਉਹ ਹੋਇਆ। ਲਗਾਤਾਰ ਨਿਰੰਤਰ ਸੇਵਾਵਾਂ ਚੱਲ ਰਹੀਆਂ ਨੇ, ਲੇਕਿਨ ਦੱਸ ਦਈਏ ਕਿ ਇੱਥੇ ਡੰਗਰਾਂ ਦਾ ਚਾਰਾ ਲੈ ਕੇ ਵੀ ਪਹੁੰਚ ਰਹੇ ਨੇ ਅਤੇ ਇੱਥੇ ਜਿਹੜਾ ਲਗਾਤਾਰ ਸੇਵਾਵਾਂ ਸੰਗਤ ਵੱਲੋਂ ਕੀਤੀਆਂ ਜਾ ਰਹੀਆਂ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਕੱਲ ਫੀਡ ਲੈ ਕੇ ਪਹੁੰਚੇ ਸੀ ਅਤੇ ਇਹ ਵੀ ਅਪੀਲ ਉਹਨਾਂ ਨੇ ਕੀਤੀ ਸੀ ਕਿ ਜਿਹੜੇ ਅਸਲ ਦੇ ਵਿੱਚ ਲੋੜਵੰਦ ਨੇ ਇੱਧਰਲੇ ਇਲਾਕੇ ਦੇ ਵਿੱਚ, ਉਹਨਾਂ ਨੂੰ ਜਿਹੜੀ ਆ ਇਹ ਮੁਹੱਈਆ ਕਰਾਇਆ ਜਾਵੇ ਸਾਰਾ ਕੁਝ, ਤਾਂ ਜੋ ਜਿਹੜੇ ਦਰਿਆ ਦੇ ਵਿੱਚ ਡੁੱਬੇ ਲੋਕ ਨੇ, ਦਰਿਆ ਦੇ ਵਿੱਚ ਜਿਨ੍ਹਾਂ ਦੀਆਂ ਫਸਲਾਂ ਡੁੱਬੀਆਂ ਨੇ, ਦਰਿਆ ਦਰਿਆ ਦੇ ਵਿੱਚ ਜਿਨ੍ਹਾਂ ਦੀ ਫਸਲ ਤਬਾਹ ਹੋਈ ਹੈ, ਉਹਨਾਂ ਨੂੰ ਜਿਹੜੀ ਮਦਦ ਮਿਲ ਸਕੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਪਾਣੀ ਦਾ ਪੱਧਰ ਇੱਕ ਵਾਰ ਫੇਰ ਵਧਿਆ ਹੈ ਤੇ ਪਿੰਡਾਂ ਦੇ ਵਿੱਚ ਵੱਡੀ ਮਾਰ ਵੱਜ ਰਹੀ ਹੈ। ਸੰਪਰਦਾਇ ਵੱਲੋਂ ਹੀ ਸੇਵਾ ਨਿਭਾਈਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਇਹ ਤਾਂ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਨੇ, ਬਾਬਾ ਹਰਗੋਬਿੰਦ ਸਿੰਘ ਜੀ ਨੇ, ਇਹ ਸਾਰੇ ਸੇਵਾ ਪਿਛਲੇ ਸਾਲਾਂ 'ਚ ਵੀ ਨਿਭਾਉਂਦੇ ਰਹੇ ਆ, ਇਸ ਟਾਈਮ ਤੇ ਵੀ ਨਿਭਾ ਰਹੇ ਆ। ਤੇ ਲੋਕਾਂ ਦਾ ਜਿੰਨਾ ਵੀ ਭਲਾ ਹੋ ਸਕੇ, ਬਚਾਅ ਹੋ ਸਕੇ, ਝੋਨਿਆਂ ਦਾ ਬਚਾਅ ਹੋ ਸਕੇ, ਮਾਲ ਡੰਗਰ ਦਾ ਬਚਾਅ ਹੋ ਸਕੇ, ਉਹਦਾ ਕਰਕੇ ਗੱਡੀਆਂ ਮੰਗਾਈ ਜਾਂਦੇ ਸੰਗਤ ਦੀਆਂ ਤੇ ਮੰਗਾ ਕੇ ਤੇ ਇੱਥੇ ਡਟੇ ਹੋਏ ਆ, ਲੰਗਰ ਪਾਣੀ ਵੀ ਲਾਏ ਨਾਲ, ਤੇ ਕੋਈ ਮੁਸ਼ਕਲ ਨਹੀਂ ਹੈ ਲੋਕਾਂ ਨੂੰ ਆਉਣ ਦੇਣ ਦਾ। ਇੱਧਰ ਜਿਹੜੀ ਇੱਧਰ ਦਰਿਆ ਦੇ ਅਗਲੇ ਬੰਨੇ ਆ, ਉਹ ਜਿਹੜੀ ਆ ਉਹ ਤੇ ਮਾਰ ਵੱਜੀ ਹੋਈ ਹੈ, ਤੇ ਜਿਹੜੇ ਕਈਆਂ ਦੇ ਮਤਲਬ ਇੱਧਰ ਰੁੜੇ ਹੋਏ ਆ, ਆਈਆਂ ਲੋਕਾਂ ਠੇਕੇ ਦੇ ਲਈਆਂ ਤੇ ਉਹ ਵੀ ਠੇਕੇ ਦੇ ਝੋਨੇ ਝਾਨੇ ਜਿਹੜੇ ਬੀਜੇ ਉਹ ਡੁੱਬੇ ਪਏ ਆ, ਉਹਨਾਂ ਦਾ ਬੁਰਾ ਹਾਲ ਆ। ਉਹ ਥੋੜ੍ਹਾ ਦਿਲ ਜਿਹਾ ਛੱਡ ਕੇ ਬੈਠੇ ਸੀ ਬਈ ਇਹ ਠੇਕਾ ਕਿੱਥੋਂ ਤਾਰਾਂਗੇ, ਜਾਂ ਇਹ ਫਸਲਵਾੜੀ ਸਾਡੀ ਮਾਰੀ ਗਈ ਆ, ਅਸੀਂ ਕੀ ਕਰਾਂਗੇ। ਤੇ ਮਾਲਕ ਫਿਰ ਵੀ ਕੱਲ ਉਹਦੇ ਆਖਿਆ ਵੀ ਮਹਾਂਪੁਰਖੋ ਕੋਈ ਗੱਲ ਨਹੀਂ, ਵੀ ਜਿੰਨਾ ਤੁਹਾਡਾ ਸਹਿਯੋਗ ਦੇ ਸਕਦੇ ਆ ਉਹਦਾ ਸਹਿਯੋਗ ਵੱਧ ਤੋਂ ਵੱਧ ਦੇਵਾਂਗੇ, ਕੋਈ ਘਬਰਾਓ ਨਾ। ਕੱਲ੍ਹ ਦੇ ਉਹਨਾਂ ਪਰਿਵਾਰ ਨੂੰ ਵੀ, ਉਹਨਾਂ ਦੇ ਬੰਦਿਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਹੌਸਲਾ ਦੇ ਗਏ। ਬਾਬਾ ਜੀ ਨੇ ਫੋਨ ਕੀਤਾ ਸੀ, ਉਹਨਾਂ ਦੇ ਘਰ ਜਾਓ, ਜਿਹੜੀ ਚੀਜ਼ ਦੀ ਲੋੜ ਆ ਉਹਨਾਂ ਦੀ ਲੋੜ ਪੂਰੀ ਕਰੋ। ਤੇ ਜਿਹੜਾ ਲੱਗ ਲੱਗ ਜਿੰਨਾ ਵੀ ਹੋ ਸਕਦਾ ਉਹ ਜਾਂ ਮਹਾਂਪੁਰਖਾਂ ਵੱਲੋਂ ਤੇ ਖੁੱਲੀ ਸਾਨੂੰ ਹੁਕਮ ਕੀਤਾ ਉਹਨਾਂ ਨੇ ਵੀ ਜਿੱਥੇ ਕਿਸੇ ਦੀ ਲੋੜ ਵਾ ਉਹ ਪੂਰੇ ਦਾ ਪੂਰਾ ਹੋਵੇ। ਫਿਰ ਉਧਰ ਬਾਊਪੁਰ ਵੱਲ ਵੀ ਆ, ਉਧਰ ਜ਼ਿਆਦਾ ਮੁਸ਼ਕਿਲ ਹੁੰਦੀ, ਬੇੜੇ ਦੀ ਲੋੜ ਸੀ। ਬਾਬਿਆਂ ਨੇ ਤਿੰਨ ਲੱਖ ਦਾ ਬੇੜਾ ਪਰਸੋਂ ਮੰਗਾਇਆ ਤੇ ਅੱਜ ਉੱਥੇ ਬੇੜਾ ਵੀ ਪਹੁੰਚਾਤਾ ਵਾ। ਤੇ ਲਾਗੇ ਉੱਥੇ ਵੀ ਲੰਗਰ ਪਾਣੀ ਦੋ ਤਿੰਨ ਥਾਈਂ ਉੱਥੇ ਲੰਗਰ ਪਾਣੀ ਲਾਇਆ। ਫਿਰ ਉਹਦੇ ਫੀਡ ਵਧੀ ਆ ਦੋ ਗੱਡੀਆਂ ਤਿੰਨ, ਫਿਰ ਨਾਲ ਪੱਠੇ ਆ ਟਰਾਲੀਆਂ ਭਰ ਭਰ ਖੜ ਕੇ ਲੋਕਾਂ ਦੇ ਪਹੁ ਮਾਲ ਡੰਗਰ ਨੂੰ ਦਿੰਦੇ ਆ। ਤੇ ਹੋਰ ਵੀ ਲਾਗੇ ਸੰਗਤਾਂ ਵਾਲੀਆਂ ਨਾਲ ਮਦਦ ਕਰਦੀਆਂ ਵਾ। ਜਿਹੜੇ ਇਹ ਪ੍ਰੋਗਰਾਮ ਸਾਰਾ ਸੰਗਤਾਂ ਦਾ ਹੁੰਦਾ ਵਾ, ਇਹ ਇੱਕ ਅੱਧੇ ਬੰਦੇ ਦਾ ਕੰਮ ਤੇ ਹੈਗਾ ਨਹੀਂ ਹੈ। ਇਹ ਨਾਲ ਸੰਗਤਾਂ ਸਹਿਯੋਗ ਦੇ ਮਹਾਂਪੁਰਖਾਂ ਦਾ ਗਾੜੀ ਲਾ ਕੇ ਕਰਨ ਡਏ ਆ। ਤੇ ਮਹਾਂਪੁਰਖਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਤੇ ਸੇਵਾ ਕਰਨ ਦੇ ਬਲ ਬਖਸ਼ੇ ਤੇ ਮਿਹਰ ਭਰਿਆ ਹੱਥ ਰੱਖਣ ਮਹਾਂਪੁਰਖਾਂ ਦੇ ਉੱਤੇ ਤੇ ਸੰਗਤਾਂ ਦੇ ਵੀ ਰੱਖਣ। ਜਿਹੜੀਆਂ ਇੱਧਰਲੇ ਫਸਲ ਚਲੋ ਇੱਧਰ ਇਲਾਕੇ ਦੇ ਸਭਰਾਵਾਂ ਦੇ ਬਚ ਜਾਣ, ਇੱਧਰਲੇ ਵੀ ਦਰਿਆ ਦੇ ਜਿਹੜੇ ਡੁੱਬੇ ਤੇ ਡੁੱਬੇ ਹੀ ਆ, ਤੇ ਜਿਹੜੇ ਇੱਧਰਲੇ ਇਹਦੇ ਬਚ ਜਾਣ। ਇਸ ਕਰਕੇ ਮਹਾਂਪੁਰਖ ਸੱਚੇ ਬਾਬੇ ਸੁੱਖਾ ਸਿੰਘ ਜੀ ਹੋਣੀ ਸੁਨੇਹਾ ਕਰਕੇ।
ਕਿੰਨੇ ਕੁ ਲੋਕਾਂ ਨੂੰ ਘਰਾਂ ਦੇ ਵਿੱਚੋਂ ਜਿਹੜਾ ਵਾ ਉਹ ਕੱਢ ਲਿਆ ਗਿਆ ਵਾ ਸੁਰੱਖਿਅਤ, ਤੇ ਕਈਆਂ ਦੀਆਂ ਮੱਝਾਂ ਵੀ ਡੁੱਲ ਗਈਆਂ, ਡੁੱਬ ਗਈਆਂ ਨਾਲ ਹੀ?
ਇੱਧਰ ਤੇ ਬਹੁਤ ਜ਼ਿਆਦਾ ਹੀ ਇਸ ਪਾਸੇ ਤੇ, ਤੇ ਜਿਹੜਾ ਬਾਊਪੁਰ ਵਾਲਾ ਉੱਥੇ ਪੰਦਰਾਂ ਸੋਲਾਂ ਪਿੰਡ ਹੀ ਆ ਜਿਹੜੇ ਉਧਰ ਵੀ ਪੰਦਰਾਂ ਸੋਲਾਂ ਪਿੰਡ ਦੇ ਕਰੀਬ ਮਤਲਬ ਬਹੁਤ ਜ਼ਿਆਦਾ ਮਾਲ ਡੰਗਰ ਦਾ ਦੁਖੀ ਹੋਏ ਪਏ ਆ।
ਜੀ ਜੀ,
ਉੱਥੋਂ ਵੇਖੋ ਪਰੋਂ ਲੈ ਚੱਕੀਆਂ ਚਲੇ ਜਾਓ, ਬਾਊਪੁਰ ਚਲੇ ਜਾਓ, ਫਿਰ ਲੱਗ ਜਿੰਨੇ ਪਿੰਡ ਵਾ ਸਾਰੇ, ਕਈਆਂ ਪਿੰਡਾਂ ਦਾ ਨਾਂ ਦਾ ਵੀ ਕਈ ਦਾ ਖਿਆਲ ਨਹੀਂ ਹੁੰਦਾ, ਉਹ ਸਾਰੇ ਬੇੜੀਆਂ ਦੇ ਕੱਢ ਕੱਢ ਤੇ ਪੱਠੇ ਘਲਾ ਘਲਾ ਕੇ ਬੱਚਿਆਂ ਨੂੰ ਬਾਹਰ ਕੱਢ ਕੇ ਤੇ ਉਹਨਾਂ ਨੂੰ ਬੰਨਾਂ ਦੇ ਬਹਾਇਆ ਆ। ਕਈਆਂ ਦੇ ਰਿਸ਼ਤੇਦਾਰਾਂ ਦੇ ਭਾਉ ਡੰਗਰ ਘਲਾਏ ਆ, ਤੇ ਕਈਆਂ ਦਾ ਉੱਥੇ ਆ ਵੀ ਬੰਨ ਤੇ ਬੈਠੇ ਜਿਹਨਾਂ ਨਹੀਂ ਗਾੜੀ ਕੋਈ ਸਾਧਨ ਹੈਗਾ ਤੇ ਮਾਲ ਡੰਗਰ ਦਾ ਉਹਨਾਂ ਦਾ ਕੰਮ ਸਰਦਾ ਜਾਂਦਾ।
ਬਾਬਾ ਜੀ, ਸੰਪਰਦਾਇ ਵੱਲੋਂ ਬੋਲਦੇ ਹੋਏ ਹੁਣ ਜਿਹੜੇ ਇਸ ਵੇਲੇ ਫਸਲ ਜਿਨ੍ਹਾਂ ਦੀ ਨੁਕਸਾਨੀ ਗਈ ਹੈ, ਜਿਹੜੇ ਇਸ ਵੇਲੇ ਮਾਰ ਝੱਲ ਰਹੇ ਪਾਣੀ ਦੀ, ਉਹਨਾਂ ਨੂੰ ਕੀ ਭਰੋਸਾ ਦਿਵਾਉਣਾ ਚਾਹੁੰਦੇ ਕਿ ਕੋਈ ਗੱਲ ਨਹੀਂ, ਕਿ ਸੰਗਤ ਜਿਹੜੀ ਨਾਲ ਖੜੀ ਹੈ ਤੇ ਗੁਰੂ ਘਰ ਉਹਨਾਂ ਦੇ ਨਾਲ ਖੜਾ ਹੈ?
ਬਸ ਬਾਬਾ ਜੀ ਨੇ ਸਾਰਿਆਂ ਨੂੰ ਹੀ ਇਹ ਬੇਨਤੀ ਕੀਤੀ ਹੈ ਵੀ ਤੁਸੀਂ ਇਹ ਗੱਲ ਦੀ ਲੋੜ ਹੋਵੇ, ਮਾਲ ਡੰਗਰ ਤੋਂ ਪੱਠਿਆਂ ਦੱਥਿਆਂ ਦੀ ਹੋਰ ਚੀਜ਼ ਦੀ ਲੋੜ ਹੋਵੇ, ਪਿਛਲੀ ਵਾਰ ਵੀ ਸਾਰੀਆਂ ਸਹੂਲਤਾਂ ਪੂਰੀਆਂ ਕੀਤੀਆਂ ਸੀ। ਇਸ ਬੰਨੇ ਦਰਿਆ ਵਾਲੇ ਬੰਨੇ ਪਿਛਲਾ ਘੜਮਾ ਦੇ ਬਹੁਤ ਜ਼ਿਆਦਾ ਪੈੜੀਆਂ ਜਿਹੜੇ ਪੰਜਾਹ ਕਿੱਲਿਆਂ ਦੇ ਸ- ਕਰੀਬ ਖਰਾਬ ਹੋਈਆਂ ਸੀ ਤੇ ਫਿਰ ਸਭਰਾਵਾਂ ਵਾਲਿਆਂ ਵਿਚਾਰਿਆਂ ਨੇ ਬਹੁਤ ਮਦਦ ਕੀਤੀ। ਨਾਲ ਟਰੈਕਟਰ ਵੱਡੇ ਫੋਰ ਬਾਈ ਫੋਰ ਲਿਆ ਲਿਆ ਕੇ ਉਹ ਰੇਤਾ ਜਿਹੜੀ ਸੀ ਉਹ ਪਾਸੇ ਕਰਕੇ ਤੇ ਉਹਨੇ ਕਣਕ ਬਚਾਈ, ਨਾਲ ਤੇਲ ਦਿੱਤਾ, ਨਾਲ ਖਾਦ ਬੀਜ ਦਿੱਤਾ, ਸਾਰਾ ਕੁਝ ਦਿੱਤਾ ਕਰਕੇ ਪੱਧਰਾ ਹੋਵੇ, ਫਿਰ ਉਹਨਾਂ ਦੀ ਕਣਕ ਬਚਾਈ। ਤੇ ਫਿਰ ਉਹ ਹੁਣ ਯਾਰ ਕਿ ਫੇਰ ਉਹ ਫਿਰ ਡੁੱਬ ਗਏ ਆ ਉੱਥੇ ਆ ਕੇ। ਹੁਣ ਫੇਰ ਸੁਨੇਹਾ ਆਇਆ ਸੀ ਵੀ ਇਹ ਬਹੁਤ ਜ਼ਿਆਦਾ ਉੱਥੇ ਮੁਸ਼ਕਲ ਹੋ ਚੁੱਕੀ ਆ। ਫੇਰ ਉਹਨਾਂ ਨਾਲ ਹੌਸਲਾ ਇਹੋ ਦੇ ਗਏ ਵੀ ਕੋਈ ਨਹੀਂ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ, ਅਸੀਂ ਤੁਹਾਡੇ ਨਾਲ ਖੜੇ ਆ। ਮਹਾਂਪੁਰਖ ਕੋਈ ਕਿਸੇ ਬੰਨੇ ਦੀ ਪਿਛਾਂਹ ਨਹੀਂ ਹਟਣ ਵਾਲੀ ਗੱਲ, ਸੰਗਤ ਵੀ ਨਾਲ ਆ। ਸੰਗਤਾਂ ਨੇ ਬਹੁਤ ਜ਼ਿਆਦਾ ਪਿਛਲੀ ਵਾਰ ਵੀ ਸਾਥ ਦਿੱਤਾ ਸੀ, ਐਤਕੀ ਵੀ ਸਾਥ ਦੇ ਰਹੀ ਸਭਰਾਵਾਂ ਦੇ ਹੋਰ ਇਲਾਕੇ ਦੇ ਬੰਦੇ ਵੀ। ਤੇ ਮਹਾਂਪੁਰਖ ਗਊਸ਼ਾਲਾ ਵਾਲੇ ਬਾਬਾ ਰਣਜੀਤ ਸਿੰਘ ਜੀ ਉਹ ਵੀ ਆਏ ਸੀ। ਉਹਨਾਂ ਨੇ ਕੱਲ ਦੇ ਤਿੰਨ ਚਾਰ ਦਿਨ ਉਹਨਾਂ ਲਵਾਏ ਤੇ ਨਾਲ ਤੀਹ ਦੀ ਪੰਜਾਹ ਪੰਜਾਹ ਬੰਦਿਆਂ ਦਾ ਕਰੀਬ ਉਹ ਸੰਗਤ ਲਿਆਉਂਦੇ ਰਹੇ ਆ। ਤੇ ਨਾਲ ਜਿੰਨੇ ਆ ਵੀ ਮੈਂ ਸਾਰਿਆਂ ਲੋਕਾਂ ਨੂੰ ਪਾਸਿਆਂ ਦਾ ਦਰਦ ਮਹਿਸੂਸ ਕਰਦੇ ਲੋਕ, ਇਹ ਬੱਚੇ ਇੱਧਰਲੇ ਲੋਕ ਬਚ ਜਾਣ, ਜਿਹੜੇ ਬਾਊਪੁਰ ਵਾਲੇ ਤੇ ਹੁਣ ਡੁੱਬੇ ਹੀ ਆ, ਉਹਨਾਂ ਦੇ ਮਹਾਰਾਜ ਮਿਹਰ ਕਰੇ, ਉਹਨਾਂ ਦੇ ਬਾਅਦ 'ਚ ਜੋ ਚੀਜ਼ ਲੋੜ ਉਹ ਬਾਅਦ ਚ ਦੇਣੀ ਪੈਣੀ ਯਾਰ ਕਿ ਪਾਣੀ ਵਗਦਾ ਫਿਰ ਉੱਥੇ ਰੇਤ ਨਹੀਂ ਜਾ ਸਕਦੀ, ਮਿੱਟੀ ਨਹੀਂ ਜਾ ਸਕਦੀ ਤੇ ਸੰਦ ਨਹੀਂ ਕੋਈ ਟਰੈਕਟਰ ਟਰਾਲਾ ਨਹੀਂ ਜਾ ਸਕਦਾ, ਕੋਈ ਸੰਗਤ ਨਹੀਂ ਜਾ ਸਕਦੀ ਉੱਥੇ। ਇਸ ਕਾਰਨ ਕਰਕੇ ਉਹ ਤਾਂ ਪਾਣੀ ਵਗੀ ਜਾਂਦਾ ਕਿ ਪਾਣੀ ਵੀ ਹੱਦੋਂ ਵੱਧ ਹੈ। ਅੱਜ ਫੇਰ ਪਾਣੀ ਵੱਧ ਗਿਆ, ਕੱਲ੍ਹ ਥੋੜ੍ਹਾ ਜਿਹਾ ਪਾਣੀ ਘੱਟ ਸੀ ਤੇ ਅੱਜ ਫੇਰ ਪਾਣੀ ਵਧਿਆ ਵਾ। ਸਾਰੀ ਬੂ- ਮੇਰੇ ਹਿਸਾਬ ਨਾਲ ਬੂਟੀ ਉਧਰਲੀ ਜਿੰਨੀ ਰੋਡ ਰੋਡ ਗਾਂਹ ਤੁਰੀ ਜਾਂਦੀ ਆ। ਤੇ ਗਾਲੀ ਮੁੱਠਿਆਂ ਵਾਲੇ ਵੀ ਕੱਲ ਗਏ ਬਾਬਾ ਸਿੰਘ ਜੀ ਹੁਣੀ, ਉਹਨਾਂ ਨਾਲ ਵੀ ਕਰਕੇ ਆਏ ਗੱਲਬਾਤ ਵੀ ਜੋ ਤੁਹਾਨੂੰ ਲੋੜ ਹੋਵੇ ਉਹ ਵੀ ਤੁਹਾਨੂੰ ਪਹੁੰਚਾਈ ਜਾਊਗੀ ਤੇ ਤੁਸੀਂ ਬੇਫਿਕਰੇ ਫਿਰ ਤਗੜੇ ਬੰਨ ਬੰਨੋ। ਉੱਥੇ ਲੱਗੇ ਉਹਨਾਂ ਨੂੰ ਤੇਲ ਤਾਲ ਦੀ ਲੋੜ ਸੀ, ਉਹਨਾਂ ਨੂੰ ਤੇਲ ਪਾਣੀ ਜੋ ਲੋੜ ਆ ਉਹਨਾਂ ਨੂੰ ਦੱਸਿਆ ਵੀ ਤੁਸੀਂ ਜੋ ਹੋਵੇ ਆ ਕੇ ਲੈ ਜਾਓ, ਕੋਈ ਗੱਲ ਨਹੀਂ, ਨਾਲ ਤੁਹਾਡੇ ਆਪ ਵਾਸਤੇ ਖੜੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡੀ ਵੀ ਬੜੀ ਵੱਡੀ ਸੇਵਾ ਹੈ, ਮੇਰੇ ਖਿਆਲ ਉਦੋਂ ਦਾ ਜਾ ਕੇ ਨਹੀਂ ਵੇਖਿਆ ਹੋਣਾ ਘਰੇ।
ਨਹੀਂ, ਫਿਰ ਹੁਣ ਬਾਬਾ ਜੀ ਨੇ ਡਿਊਟੀ ਲਾਈ ਹੋਈ ਆ ਤੇ ਸਾਨੂੰ ਤਾਂ ਹੁਣ ਕਰਨਾ ਹੀ ਪੈਣਾ ਮਹਾਂਪੁਰਖਾਂ ਦੀ ਡਿਊਟੀ ਦੇ ਹੁਕਮ ਕਰਦੇ ਆ। ਹੁਣ ਆਪ ਬਾਹਰੋਂ ਤਾਂ ਆਂਦੇ ਨਹੀਂ ਤਾਂ ਅਸੀਂ ਫਿਰ ਆ ਜਾਂਦੇ ਆ।
ਹਾਂਜੀ।
ਅਸੀਂ ਆਖਿਆ ਇੱਧਰ ਲੋਕ ਜਿਹੜੇ ਤਰਲੇ ਮਾਰਦੇ, ਬਾਬਾ ਜੀ ਸਾਡੇ ਘਰੋਂ ਜਾ- ਜਾਓ, ਸਾਡੇ ਕੋਲ ਜਾਓ।
ਜੀ ਜੀ।
ਤੇ ਜੇ ਉਹਨਾਂ ਕੋਲ ਗਏ, ਏਡੀ ਦੂਰ ਗਏ ਆ ਤੇ ਕੋਈ ਨਹੀਂ, ਇੱਧਰ ਤੇ ਹੁਣ ਜਿਹੜਾ ਉੱਥੋਂ ਦਾ ਬਾਊਪੁਰਾ ਦਾ ਪਾਣੀ ਉੱਥੋਂ ਦਾ ਇਸ ਟਾਈਮ ਤੇ ਨਹੀਂ ਵੱਧ ਸਕਦਾ।
ਜੀ ਜੀ।
ਉਹ ਤਾਂ ਨਹੀਂ ਵੱਧ ਸਕਦਾ, ਉੱਥੇ ਮਿੱਟੀ ਨਹੀਂ ਜਾ ਰਹੀ, ਉੱਥੇ ਗੱਡੀ ਨਹੀਂ ਜਾ ਰਹੀ, ਕੋਈ ਜੀਸੀਬੀ ਨਹੀਂ ਜਾ ਰਿਹਾ, ਕੋਈ ਚੀਜ਼ ਜਾਂ- ਸੰਦ ਨਹੀਂ ਜਿਹੜਾ ਪਾਣੀ ਖਲੋਤਾ ਹੋਵੇ ਦਸ ਦਸ ਫੁੱਟ ਪਾਣੀ, ਕਿਤੇ ਪੰਦਰਾਂ ਪੰਦਰਾਂ ਫੁੱਟ ਪਾਣੀ, ਕਿਤੇ ਪੰਜ ਪੰਜ ਫੁੱਟ ਪਾਣੀ ਆ।
ਹਾਂਜੀ।
ਤੇ ਅਸੀਂ ਅੱਗੇ ਸੌ ਕੁ ਬੰਦਾ ਖੜਿਆ ਸੀ ਤੇ ਉਹ ਪ- ਲੱਗ ਲੱਗ ਪਾਣੀ ਦੇ ਵਿੱਚ ਦੀ ਅਸੀਂ ਲੰਘ ਕੇ ਗਏ ਆ ਤੇ ਸਾਡੇ ਹੁੰਦੇ ਆ ਉਹ ਦੋ ਦੋ ਕਿੱਲਿਆਂ ਦਾ ਪਾੜ ਪੈ ਗਿਆ ਤੇ ਫਿਰ ਰੇਤ ਮਿੱਟੀ ਨਹੀਂ ਲਿਆਈ ਉਸ ਕੋਲ, ਬੰਨ ਛੋਟਾ ਪ੍ਰਾਈਵੇਟ ਜਾਂ ਬੰਨ ਵਾ ਉੱਥੇ ਫਿਰ ਕੀ ਕਰੇ ਬੰਦਾ?
ਪ੍ਰਾਈਵੇਟ।
ਤੇ ਉਹ ਉਹ ਮਹਾਂਪੁਰਖਾਂ ਦੇ ਆਉਣਗੇ, ਮੈਂ ਪੰਜ ਦਸਾਂ ਦਿਨਾਂ ਦਾ ਹੀ ਬਾਬਾ ਜੀ ਵੀ ਆ ਜਾਣਗੇ ਤੇ ਉਹ ਕਿਰਪਾ ਦੇ ਉੱਥੇ ਬੈਠੇ ਕਰੀ ਜਾਂਦੇ ਆ, ਅਰਦਾਸਾਂ ਬੇਨਤੀਆਂ ਕਰੀ ਜਾਂਦੇ ਆ। ਫਿਰ ਇਸੇ ਹੀ ਤਰਲਾ ਲਈ ਜਾਂਦੇ, ਸੁਖਮਨੀ ਸਾਹਿਬ ਕਰਾਈ ਜਾਂਦੇ ਆ, ਲੰਗਰ ਲਾਈ ਜਾਂਦੇ, ਮਹਾਰਾਜ ਵਾਲੇ ਤਰਲਾ ਲਈ ਜਾਂਦੇ, ਇਹ ਲੋਕਾਂ ਦਾ ਭਲਾ ਹੋ ਜੇ। ਮਹਾਂਪੁਰਖਾਂ ਦੀ ਕਿਰਪਾ ਇਹੋ ਹੀ ਆ ਵੀ ਕੋਈ ਜਾਂ ਜਿੰਨਾ ਵੀ ਕਿਸੇ ਦਾ ਬਚਾਅ ਹੁੰਦਾ ਉਹ ਕਰੋ ਤੁਸੀਂ ਤੇ ਕੋਈ ਜਿੰਨੀ ਅਸੀਂ ਤਾਂ ਜੋ ਚੀਜ਼ ਚਾਹੀਦੀ ਕਿਸੇ ਦੀ ਪੂਰੀ ਕਰੋ।
ਜੀ। ਜੀ।
ਇਹੋ ਹੀ ਆਪਾਂ ਕਰ ਸਕਦੇ, ਹੋਰ ਤੇ ਕੋਈ ਮਸਲਾ ਕਰ ਨਹੀਂ ਸਕਦੇ।
ਬਿਲਕੁਲ।
ਤੇ ਸਾਡੀ ਡਿਊਟੀ ਲੱਗੀ ਸਾਰੇ ਸਿੰਘਾਂ ਦੀ, ਨਾਲ ਮੇਰੇ ਸਾਥੀ ਜਿੰਨੇ ਜਥੇਦਾਰ ਆ, ਜਿੰਨੇ ਲਾਗੇ ਆਲੇ ਆਪਣੇ ਸਾਰੇ ਪਿੰਡਾਂ ਦੇ ਹੀ ਜਥੇਦਾਰ ਆ ਤੇ ਇਸ ਇਲਾਕੇ ਦੇ ਹੀ ਜਥੇਦਾਰ ਆ ਤੇ ਡੇਰੇ ਸਾਡੇ ਜਿੰਨੇ ਸਾਡੇ ਜਥੇਦਾਰ ਆ ਡੇਰੇ ਦੇ, ਕੋਈ ਹੋਰ ਕੰਮ ਨਹੀਂ ਕਰ ਰਿਹਾ ਇੱਥੋਂ ਤੋਂ ਬਗੈਰ।
ਜੀ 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 ਜੀ।
ਰਾਤ ਨੂੰ ਬਾਰਾਂ ਇੱਕ ਵੱਜ ਜਾਂਦਾ ਤੇ ਸਵੇਰੇ ਅੱਠ ਨੌ ਵਜੇ, ਅੱਠ ਵਜੇ ਨਾਲ ਫੇਰ ਅਸੀਂ ਲੱਗ ਪੈਂਦੇ ਆ ਤੇ ਬਚਾਅ ਹੈਗਾ ਵਾ ਇਸ ਟਾਈਮ ਤੇ ਤਾਂ ਜੀ।
ਜੀ। ਜੀ। ਜੀ।
ਤੇ ਮਹਾਰਾਜ ਕੋਈ ਤੇ ਆਸ ਰੱਖਦੇ ਆ, ਗੁਰੂ ਸਾਹਿਬ ਕਿਰਪਾ ਹੀ ਕਰੂਗਾ ਤੇ ਗੁਰੂ ਦੇ ਆਪਾਂ ਨੂੰ ਕਰੂਗਾ।
ਬਿਲਕੁਲ ਜੀ, ਤੁਸੀਂ ਵੀ ਜ਼ਰੂਰ ਅਰਦਾਸ ਕਰਿਓ ਕਿ ਇੱਧਰ ਅ, ਲੱਗਦੇ ਇਲਾਕੇ ਜਿਹੜੇ ਨੇ ਉਹਨਾਂ ਦੇ ਲਈ ਇੱਕ ਅਰਦਾਸ ਜ਼ਰੂਰ ਕਰਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਜਿਸ ਤਰ੍ਹਾਂ ਉਹਨਾਂ ਦੀ ਫਸਲ ਤਾਂ ਹੁਣ ਤਬਾਹ ਹੋ ਗਈ, ਉਹਨਾਂ ਦੇ ਡੰਗਰ ਵੀ ਕਈਆਂ ਦੇ ਰੁੜ ਗਏ, ਤਾਂ ਉਹਨਾਂ ਦੀ ਸਹਾਇਤਾ ਦੇ ਲਈ ਜਿਹੜੇ ਆਏ ਨੇ ਸੰਤ ਮਹਾਂਪੁਰਖ, ਜਿਹੜੇ ਕਿਸੇ ਵੀ ਸੰਪਰਦਾਇ ਵੱਲੋਂ ਮੰਨ ਲਓ ਆਏ ਨੇ, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਸੰਪਰਦਾਇ, ਜਿੱਥੇ ਅਸੀਂ ਇਸ ਵੇਲੇ ਮੌਜੂਦ ਆ, ਜਿੰਨੇ ਵੀ ਇੱਥੇ ਸੇਵਾ ਕਰਨ ਪਹੁੰਚ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਕੀਤਾ ਹੈ। ਅਤੇ ਇੱਧਰ ਹੁਣ ਜਿਨ੍ਹਾਂ ਦੀ ਫਸਲ ਡੁੱਬੀ ਉਹਨਾਂ ਲਈ ਅਰਦਾਸ ਵੀ ਜ਼ਰੂਰ ਸੁਣ ਅ, ਜਿਹੜੀ ਹੈ ਅਰਦਾਸ ਵੀ ਜ਼ਰੂਰ ਕਰਿਓ ਤਾਂ ਜੋ ਉਹਨਾਂ ਦਾ ਭਲਾ ਹੋ ਸਕੇ ਤੇ ਗੁਰੂ ਘਰ ਉਹਨਾਂ ਦੀ ਅਰਦਾਸ ਜਿਹੜੀ ਪਹੁੰਚ ਸਕੇ। ਤੁਸੀਂ ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।